ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀਆਂ ਇੱਕ ਵਾਰ ਫਿਰ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। 2024 ਦੀਆਂ ਲੋਕ ਸਭਾ ਚੋਣਾਂ ਦੌਰਾਨ ਭਾਜਪਾ ਲਈ ਪ੍ਰਚਾਰ ਨਾ ਕਰਨ ਤੇ ਜ਼ਿਲ੍ਹਾ ਪ੍ਰਧਾਨ sarup chand singla ਨੇ ਨੋਟਿਸ ਕੱਢਿਆ ਹੈ। manpreet badal ਚੋਣ ਪ੍ਰਚਾਰ ਵਿੱਚ ਸ਼ਾਮਿਲ ਨਾ ਹੋ ਕੇ ਅਨੁਸ਼ਾਸਨ ਭੰਗ ਕਰ ਰਹੇ ਨੇ, ਇਹ ਕਹਿਣਾ ਹੈ ਜ਼ਿਲ੍ਹਾ ਪ੍ਰਧਾਨ ਦਾ। ਤਾਂ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਭਾਜਪਾ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਭਾਜਪਾ ਲਈ 2024 ਲੋਕ ਸਭਾ ਚੋਣਾਂ ਲਈ ਨਹੀਂ ਚੋਣ ਮੈਦਾਨ ਵਿੱਚ ਉਤਰੇ। ਸੋ ਇਸ ਦੇ ਚਲਦਿਆਂ ਜ਼ਿਲ੍ਹਾ ਪ੍ਰਧਾਨ sarup chand singla ਨੇ ਨੋਟਿਸ ਕੱਢਿਆ ਹੈ। ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਤਾਂ manpreet badal ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ, ਜਾਣਦੇ ਹਾਂ।
ਦੇਖੋ, manpreet singh badal ਪੁਰਾਣੇ ਨੇਤਾ ਰਹੇ ਆ ਔਰ ਉਹਨਾਂ ਨੇ ਪਿੱਛੇ ਦਿੱਲੀ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਸ਼ਾਮਲ ਹੋਏ ਸੀਗੇ ਤੇ ਉੱਥੇ ਉਹ ਯਕੀਨ ਦਵਾਇਆ ਕਿ ਆਇਆ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਪੂਰਾ ਸਹਿਯੋਗ ਕਰਾਂਗੇ। ਤੇ ਹੁਣ ਜਿਹੜੀ ਇਲੈਕਸ਼ਨ ਚੱਲ ਰਹੀ ਆ, ਇਲੈਕਸ਼ਨ ਮੈਂ ਕਹਿ ਸਕਦਾ ਕਿ ਪੂਰੇ ਉਸ ਮੋਡ ਦੇ ਵਿੱਚ ਹੈ ਜਿਹਦੇ ਵਿੱਚ ਇੱਕ ਇੱਕ ਸਕਿੰਟ, ਇੱਕ ਇੱਕ ਮਿੰਟ ਤੇ ਇੱਕ ਇੱਕ ਆਦਮੀ ਸਹਾਈ ਹੁੰਦਾ। ਤਾਂ ਉਸ ਲਈ ਸਾਨੂੰ ਜਿੱਤ ਯਕੀਨੀ ਕਰਨ ਲਈ ਜ਼ਰੂਰਤ ਸੀ ਕਿ ਮਨਪ੍ਰੀਤ ਨਾਲ ਜੁੜੇ ਹੋਏ ਕੁਝ ਲੋਕ, ਜੋ ਸਾਬਕਾ ਮੇਅਰ ਰਮਨ, ਸ਼੍ਰੀਮਤੀ ਰਮਨ ਜੀ ਤੇ ਉਹਨਾਂ ਦੇ ਨਾਲ 6-7 ਕੌਂਸਲਰ ਜਿਹੜੇ ਜਿਨ੍ਹਾਂ ਨਾਲ ਰਾਬਤਾ ਕੀਤਾ ਗਿਆ ਤੇ ਉਹ ਕਹਿੰਦੇ ਅਸੀਂ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਦੀ ਆਦੇਸ਼ ਦੀ ਉਡੀਕ ਕਰ ਰਹੇ ਹਾਂ। ਤੇ ਮੈਂ ਉਹ ਆਦੇਸ਼ ਵਾਸਤੇ ਇੱਕ ਉਹਨਾਂ ਨੂੰ ਲੈਟਰ ਭੇਜਿਆ ਕਿ ਤੁਸੀਂ ਜਲਦੀ ਆ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਾਓ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਚੋਣ ਮੁਹਿੰਮ ਨੂੰ ਹੋਰ ਵਧਾਇਆ ਜਾ ਸਕੇ।
ਉਮੀਦਵਾਰ ਜਿਹੜੇ ਤੁਸੀਂ ਕੌਂਸਲਰਾਂ ਦੀ ਗੱਲ ਤਾਂ ਕਾਂਗਰਸੀ ਕੌਂਸਲਰ ਨੇ ਜੀ।
ਉਹ ਚਾਹੇ ਕਾਂਗਰਸੀ ਕਾਂਗਰਸ ਦਾ, ਪਹਿਲਾਂ manpreet badal ਜਦੋਂ ਕਾਂਗਰਸ ਦੇ ਵਿੱਚ ਸੀ, ਉਹ ਕਾਂਗਰਸ ਦੇ ਨਾਲ ਸੀਗੇ ਤੇ ਜਦੋਂ ਇੱਕ ਨੇਤਾ ਆ ਜਾਂਦਾ ਤਾਂ ਉਹਦੇ ਆਪਣੇ ਆਪ ਹੀ ਸਾਰੇ ਆ ਜਾਂਦੇ ਆ, ਕਿਉਂਕਿ ਕਾਂਗਰਸ ਨੇ ਤਾਂ ਉਹਨੂੰ ਕੱਢਤਾ ਸੀਗਾ, ਮੇਅਰ ਨੂੰ ਵੀ
ਠੀਕ ਹੈ।
ਸਿੰਗਲਾ ਸਾਹਿਬ, ਸਿੰਗਲਾ ਸਾਹਿਬ, ਹੁਣ ਤੱਕ ਤਾਂ ਆ ਜਾਣੇ ਚਾਹੀਦੇ ਸੀਗੇ ਕਿਉਂਕਿ ਬਹੁਤ ਦੇਰ ਹੋ ਗਈ ਉਹਨਾਂ ਨੂੰ ਜੁਆਇਨ ਕੀਤੇ ਹੋਏ।
ਕੱਢਤਾ ਸੀਗਾ ਉਦੋਂ, ਇਸ ਕਰਕੇ। ਹਾਂ, ਮੈਂ ਤਾਂ ਆਪ ਕਹਿੰਦਾ ਕਿ ਹੁਣ ਤੱਕ, ਕਿਉਂਕਿ ਬਹੁਤ ਵੱਡੇ ਲੀਡਰ ਆ ਭਾਰਤੀ ਜਨਤਾ ਪਾਰਟੀ ਦੇ, ਹੁਣ ਤੱਕ ਉਹਨਾਂ ਨੇ ਆਪਦੇ ਕੰਮ ਤੇ ਲੱਗ ਜਾਣਾ ਚਾਹੀਦਾ ਸੀਗਾ।
ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਨਹੀਂ ਅੱਜ ਤੱਕ ਆ ਰਹੇਗੇ, ਕਿਉਂ ਮਿਸ ਕਰ ਰਹੇ ਨੇ ਉਹ?
ਕਿਉਂ ਉਹ ਇੱਕ ਅੱਧੇ ਦਿਨ ਚ ਪਤਾ ਲੱਗ ਜਾਏਗਾ ਆਪਾਂ ਨੂੰ ਕਿ ਕੀ ਕਾਰਨ ਹੈ, ਕਿਉਂ ਨਹੀਂ ਆ ਰਹੇ, ਕਿਉਂਕਿ ਮੈਂ ਲੈਟਰ ਪਾਇਆ, ਉਹਦਾ ਰਿਸਪਾਂਸ ਤਾਂ ਆਊਗਾ ਹੀ ਆਊਗਾ। ਨਹੀਂ
ਸਮਾਂ ਤੈਅ ਕੀਤਾ ਗਿਆ ਵੀ ਕਿੰਨੇ ਕੁ ਦਿਨਾਂ ਚ ਉਹਨਾਂ ਨੂੰ ਕਿਹਾ ਵੀ ਤੁਸੀਂ
ਨਹੀਂ, ਸਮੇਂ ਮੈਂ ਤਾਂ ਇਮੀਡੀਏਟਲੀ ਕਿਹਾ ਜੀ, ਇਮੀਡੀਏਟਲੀ ਤੁਸੀਂ ਕਰੋ, ਮੇਲ ਪਾਈ ਹੈ ਜਿਹੜੀ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ।
ਅੱਛਾ,
ਜੇਕਰ ਉਹ ਨਹੀਂ ਆਉਂਦੇ, ਕੋਈ ਕਾਰਵਾਈ ਵੀ ਤੁਹਾਡੇ ਵੱਲੋਂ ਪਾਰਟੀ ਵੱਲੋਂ ਕੀਤੀ ਜਾਂਦੀ? ਤੁਸੀਂ ਪ੍ਰਧਾਨ ਹੋ ਇੱਕ ਨਾਤੇ।
ਮੈਂ ਇੱਥੋਂ ਦੇ ਪ੍ਰਧਾਨ ਹਾਂ, ਪਰ ਜੋ ਵੀ ਮੈਂ ਕਹਿ ਸਕਦਾ ਕਿ ਪਾਰਟੀ ਦਾ ਅਨੁਸ਼ਾਸਨ ਹੈ, ਉਸ ਅਨੁਸ਼ਾਸਨ ਦੇ ਨਾਲ ਜੇ ਕੋਈ ਪਾਰਟੀ ਵਿਰੋਧੀ ਕਾਰਵਾਈਆਂ ਕਰੇਗਾ ਤਾਂ ਉਹਦੇ ਵਾਸਤੇ ਫਿਰ ਜਿਹੜਾ ਹੈਗਾ ਅਸੀਂ ਜ਼ਰੂਰ ਆਪਦੇ ਹਾਈ ਕਮਾਂਡ ਨੂੰ ਲਿਖਾਂਗੇ।
ਤੁਹਾਨੂੰ ਲੱਗਦਾ ਪਾਰਟੀ ਵਿਰੋਧੀ ਕਾਰਵਾਈ ਹੈ ਜਿਹੜੇ ਮੁਹਿੰਮ 'ਚ ਨਹੀਂ ਆ ਰਹੇ?
ਬਿਲਕੁਲ, ਔਰ ਜਿਹੜੇ ਹਾਂਜੀ ਪੂਰਾ ਮਹਿਸੂਸ ਹੋ ਰਿਹਾ ਜੀ, ਮਹਿਸੂਸ ਹੋਣ ਵਾਲੀ ਗੱਲ ਹੈ।
ਮਹਿਸੂਸ ਹੋ ਰਿਹਾ, ਮਹਿਸੂਸ ਹੋ ਰਿਹਾ ਜੀ।
ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਨੇ ਤੇ ਭਾਰਤੀ ਜਨਤਾ ਪਾਰਟੀ 'ਚ ਨਹੀਂ ਆ ਰਹੇ, ਤਾਂ ਉਹ ਤਾਂ ਮਹਿਸੂਸ ਹੋਣਾ ਸਭ ਤੋਂ ਵੱਡੀ ਸੁਭਾਵਿਕ ਗੱਲ ਹੈ।
ਧੰਨਵਾਦ, ਧੰਨਵਾਦ।